ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜੋ Moga ਪੁਲਿਸ ਵੱਲੋਂ ਮਹਿਲਾ ਨਸ਼ਾ ਤਸਕਰ ਤੇ ਵੱਡੀ ਕਾਰਵਾਈ ਕੀਤੀ ਗਈ ਹੈ। 2015 ਦੇ ਵਿੱਚ ਜਿਹੜਾ ਹੈਰੋਇਨ ਮਾਮਲੇ ਦੇ ਵਿੱਚ ਇਸ ਤੇ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ 80 ਲੱਖ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਜਾਇਦਾਦ ਤੇ ਜਿਹੜੀ ਹੈ ਫਰੀਜ਼ ਕਰ ਦਿੱਤੀ ਗਈ ਹੈ। ਉਸ ਦੇ ਨਾਲ ਹੀ ਕਾਰ ਵੀ ਜਿਹੜੇ ਨੇ ਉਹ ਫਰੀਜ਼ ਕਰ ਦਿੱਤੇ। ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਦੀ ਜ਼ਮੀਨਾਂ ਜਿਹੜੀਆਂ ਨੇ ਜਾਂ ਗੱਲ ਕਰੀਏ ਕਿ ਲਗਾਤਾਰ ਜੋ ਇਹ ਹੈਰੋਇਨ ਵੇਚ ਕੇ ਜਾਂ ਨਸ਼ਾ ਵੇਚ ਕੇ ਬਣਾਈ ਗਈ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਨਸ਼ਾ ਨੂੰ ਲੈ ਕੇ ਜੋ ਮੁਹਿੰਮ ਛੇੜੀ ਗਈ ਹੈ, ਉਸ ਨੂੰ ਲੈ ਕੇ ਉਸੇ ਦੌਰਾਨ ਜਿਹੜੀ ਹੈ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ Moga ਜ਼ਿਲ੍ਹਾ ਦੇ ਜਿਹੜੇ ਬਾਘਾ ਪੁਰਾਣਾ ਪੁਲਿਸ ਦੇ ਵੱਲੋਂ ਅੱਜ ਜਿਹੜਾ ਹੈ ਡੀਐਸਪੀ ਬਲਬੀਰ ਸਿੰਘ ਵੱਲੋਂ ਜਿਹੜੀ ਹੈ ਤਹਿਸੀਲ ਰੱਦ ਅਸ਼ਵਨੀ ਕੁਮਾਰ ਨੇ ਬਾਘਾ ਪੁਰਾਣਾ ਦੇ ਵਿੱਚ ਨਸ਼ਾ ਤਸਕਰ ਜਿਹੜੀ ਹੈ ਰਜਨੀ ਬਾਲਾ ਦੀ ਪ੍ਰਾਪਰਟੀ, ਜਿਸ ਦੀ ਅੱਜ ਮਾਰਕੀਟ ਵੈਲਿਊ ਦੱਸਿਆ ਜਾ ਰਿਹਾ ਹੈ ਮੁਤਾਬਿਕ 85 ਲੱਖ ਰੁਪਈਆ ਦੱਸਿਆ ਜਾ ਰਿਹਾ ਹੈ, ਜਿਸ ਨੇ ਸਰਕਾਰ ਵੱਲੋਂ ਕਬਜ਼ੇ ਵਿੱਚ ਲੈ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਨਿਲਾਮ ਕਰ ਦਿੱਤਾ ਜਾਵੇਗਾ। ਉੱਥੇ ਹੀ ਨਸ਼ਾ ਤਸਕਰ ਜਿਹੜਾ ਹੈ ਰਜਨੀ ਬਾਲਾ ਤੇ 2015 ਦੇ ਵਿੱਚ NDPS act ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀ। ਪੁਲਿਸ ਨੇ ਨਸ਼ਾ ਤਸਕਰ ਮਹਿਲਾ ਜਿਹੜੀ ਹੈ ਰਜਨੀ ਬਾਲਾ, ਦੱਸਿਆ ਜਾ ਰਿਹਾ ਕਿ ਉਸ ਦੇ ਕੋਲੋਂ 260 ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਸੀ। ਇਸ ਤੋਂ ਬਾਅਦ ਅਦਾਲਤ ਨੇ ਰਜਨੀ ਬਾਲਾ ਨੂੰ 10 ਸਾਲ ਦੀ ਸਜ਼ਾ ਸੁਣਾਈ ਸੀ ਤੇ 1 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਸੀ। ਉੱਥੇ ਹੀ ਰਜਨੀ ਬਾਲਾ ਤੇ ਜਿਹੜੇ ਨੇ 4 ਹੋਰ ਨਸ਼ੇ ਤਸਕਰੀ ਦੇ ਮਾਮਲੇ ਜਿਹੜੇ ਨੇ ਦਰਜ ਨੇ, ਜਿਸ ਤੋਂ ਬਾਅਦ ਹੁਣ ਡੀਐਸਪੀ ਦਲਬੀਰ ਸਿੰਘ ਨੇ ਦੱਸਿਆ ਕਿ ਪੂਰੀ ਕਾਰਵਾਈ ਕਰਕੇ ਅੱਜ ਰਜਨੀ ਬਾਲਾ ਦੀ ਪ੍ਰਾਪਰਟੀ ਜਿਹੜੀ ਹੈ ਕੋਠੀ ਤੇ ਨਾਲ ਹੀ ਕਾਰ ਜਿਹੜੀ ਹੈ ਫਰੀਜ਼ ਕਰ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਇਸ ਦੀ ਨਿਲਾਮੀ ਵੀ ਹੋਵੇਗੀ।
ਕੀਤੀ ਹੈਗੀ ਹੈ, ਇਹ ਕਦੋਂ ਤੱਕ ਜਿਹੜੀ ਇਹਦੀ ਨਿਲਾਮੀ ਦੀ ਪ੍ਰੋਸੈਸ ਪੂਰਾ ਹੋ ਜਾਊਗਾ ਜੀ?
ਇਹ ਜਲਦੀ ਹੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦਿਆਂਗੇ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਏਗੀ, ਇਹਨੂੰ ਅਸੀਂ ਸੇਲ ਤੇ ਲਾ ਦਾਂਗੇ।
ਤਹਿਸੀਲਦਾਰ ਸਾਹਿਬ, ਜਿਹੜੀ ਇਹ ਜਗ੍ਹਾ ਇਹ ਕੀ ਸਾਂਝੀ ਜਗ੍ਹਾ ਹੈ ਜਾਂ ਉਹਨਾਂ ਦੀ ਆਪਣੀ ਜਗ੍ਹਾ ਲਈ ਹੋਈ ਸੀ, ਕੀ ਸਾਰਾ ਕੁਝ ਹੈਗਾ ਜੀ?
ਇਹ ਉਹਨਾਂ ਦੀ ਆਪਣੀ ਪਰਚੇਜ਼ ਕੀਤੀ ਹੋਈ ਸੀ।
ਠੀਕ ਹੈ ਜੀ।
ਹਾਂਜੀ,
ਕਿੰਨੀ ਜਗ੍ਹਾ ਸਰ ਇਹ?
6 ਮਰਲੇ।
ਇਹਨਾਂ ਨੇ ਕਿਹੜੇ ਸੰਨ ਦੇ ਵਿੱਚ ਜਗ੍ਹਾ ਖਰੀਦੀ ਸੀ?
ਜਗ੍ਹਾ ਪਹਿਲਾਂ ਦੀ ਲਿੱਤੀ ਹੋਈ ਹੈ 16 17 ਤੋਂ।
ਸਰ, ਇਸ ਤੋਂ ਇਲਾਵਾ ਵੀ ਰਜਨੀ ਦੀ ਕੋਈ ਪ੍ਰਾਪਰਟੀ ਸੀ ਜਿਹੜੀ ਤੁਸੀਂ ਕੁਰਕ ਕਰਨ ਜਾ ਰਹੇ ਹੈਗੇ ਜਾਂ ਸਿਰਫ ਇਹੀ ਹੈ?
ਇਹੀ, ਸਿਰਫ ਇਹੀ ਕੋਠੀ 6 ਮਰਲੇ ਦੀ।
ਕਿੰਨੇ ਸਮੇਂ 'ਚ ਪ੍ਰੋਸੈਸ ਪੂਰਾ ਹੋ ਜੂ?
ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਆਪਣੇ ਕਿੰਨੀ?
ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਹੀ ਕੇਸ ਹੋਵੇ ਜਿਸ 'ਚ ਪ੍ਰਾਪਰਟੀ ਫੋਰਫੀਟ ਹੋਈ ਹੋਵੇ, ਕਿਉਂਕਿ ਫਰੀਜ਼ਿੰਗ ਆਰਡਰ ਤਾਂ ਕਈਆਂ ਦੇ ਆ ਜਾਂਦੇ ਨੇ, ਫਿਰ ਕਈ ਕੇਸਾਂ 'ਚ ਕੀ ਹੁੰਦਾ, ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਉਹ ਅਪੀਲ 'ਚ ਇਹ ਬਚਾਅ ਕਰ ਲੈਂਦਾ ਆਪਦੀ ਪ੍ਰਾਪਰਟੀ ਦਾ। ਪਰ ਹੁਣ ਇਸ ਕੇਸ 'ਚ ਤਕਰੀਬਨ ਮੁਕੱਦਮਾ 2015 ਦਾ ਹੈ ਤੇ 2025 ਚ ਆ ਕੇ 10 ਸਾਲ ਦੇ ਪ੍ਰੋਸੈਸ ਦੇ ਤੋਂ ਬਾਅਦ ਇਹ ਫਰੀਜ਼ ਹੋ ਰਹੀ ਹੈ ਫੋਰਫੀਟ ਹੋ ਰਹੀ ਹੈ ਪ੍ਰਾਪਰਟੀ ਤੇ ਬਹੁਤ ਵੱਡੀ ਮਤਲਬ ਪ੍ਰਾਪਤੀ ਹੈਗੀ ਹੈ ਉਹ ਪੰਜਾਬ ਪੁਲਿਸ ਵਾਸਤੇ।
ਇਹ ਜਿਹੜੀ ਅੱਜ ਕੋਠੀ ਤੁਸੀਂ ਜ਼ਬਤ ਕੀਤੀ ਹੈਗੀ ਹੈ ਤੇ ਇਹਦਾ ਅਸਲ ਸਾਰਾ ਕੇਸ ਥੋੜਾ ਸਮਝਾਓਗੇ ਜੀ?
ਬਿਲਕੁਲ ਜੀ। ਇਹ ਕੋਠੀ ਜਿਹੜੀ ਹੈਗੀ ਹੈ ਰਜਨੀ ਬਾਲਾ ਪਤਨੀ ਮਹਿੰਦਰਪਾਲ ਤੇ ਜੱਸੋਵਾਲ ਵਾਲੀ ਗਲੀ 'ਚ ਸਥਿਤ ਹੈ ਇਹ ਕੋਠੀ। ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ। ਇਸ ਕਰਕੇ ਮੁਕੱਦਮਾ ਨੰਬਰ 40 2015 ਦਾ, ਜਿਹਦੇ 'ਚ ਰਜਨੀ ਬਾਲਾ ਕੋਲੋਂ 260 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ, ਉਸ ਮੁਕੱਦਮੇ 'ਚ ਅਸੀਂ ਇਹਦਾ ਪਹਿਲਾਂ ਫਰੀਜ਼ਿੰਗ ਕਰਕੇ ਐਸਐਚਓ ਵੱਲੋਂ, ਮੌਕੇ ਦੇ ਐਸਐਚਓ ਵੱਲੋਂ ਫਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ। ਉਹਨਾਂ ਤੋਂ ਉਹ ਆਰਡਰ 2020 ਦੇ ਵਿੱਚ ਕਨਫਰਮ ਹੋ ਗਿਆ ਸੀਗਾ। ਉਦੋਂ ਇਹ ਕੋਠੀ ਦੀ ਵੈਲਿਊ 23 ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜ਼ਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ। ਉਹ ਕਾਰ ਥਾਣੇ 'ਚ ਖੜੀ ਹੈ, ਉੱਥੇ ਤੁਹਾਨੂੰ ਦਿਖਾ ਦਾਂਗੇ। ਉਹ ਕਾਰ ਵੀ i20 ਕਾਰ ਹੈਗੀ ਆ, ਉਹਦੀ ਵੈਲਿਊ ਤਕਰੀਬਨ 7,60,000 ਸੀਗੀ। ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫਰੀਜ਼ ਕੀਤਾ ਜਾਵੇ, ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰ ਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ। ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ, ਪਰ ਉਸ 'ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਹੈ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ, ਨਾ ਲਈ ਜਾਵੇ ਮੇਰੀ ਪ੍ਰਾਪਰਟੀ, ਮੇਰੀ ਹੋਰ ਸਰੋਤਾਂ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ। ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲ ਇਹ ਆਰਡਰ ਆ ਚੁੱਕਿਆ ਹੈ। ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ, ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਬਾਰਾ ਉਹਨਾਂ ਨੂੰ ਡੀਆਰਓ ਸਾਹਿਬ ਨੂੰ ਭੇਜਣਗੇ। ਫਿਰ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ, ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਨੇ ਆ। ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ, ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਵਾਸਤੇ ਤੇ ਪੈਸਾ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ।